ਕੋਈ ਬਜ਼ੁਰਗ ਰਹਿੰਦੇ ਨੇ ਤੇ ਉਹਨਾਂ ਦੇ ਪਰਿਵਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਣੀ ਬਹੁਤ ਛੱਡਿਆ ਗਿਆ ਕਿ ਪਟਿਆਲੇ ਨੂੰ ਖਤਰਾ ਪੈਦਾ ਹੋ ਗਿਆ। ਕਿਸੇ ਨੇ ਉਹਨਾਂ ਨੂੰ ਦੱਸਿਆ ਔਰ ਉਸ ਬਜ਼ੁਰਗ ਨੂੰ, ਉਸ ਪਰਿਵਾਰ ਨੂੰ ਹਸਪੀਟਲ ਐਡਮਿਟ ਕਰਾਉਣਾ ਪੈ ਗਿਆ। ਤੇ ਪਟਿਆਲੇ ਸ਼ਹਿਰ ਨੂੰ ਕਿਸੇ ਵੀ ਡੈਮ ਚੋਂ ਛੱਡੇ ਜਾਂਦੇ ਪਾਣੀ ਦਾ ਜਾਂ ਘੱਗਰ ਵਿੱਚ ਵਧੇ ਪਾਣੀ ਦਾ ਸ਼ਹਿਰ ਨੂੰ ਕੋਈ ਖਤਰਾ ਨਹੀਂ, ਨਾ ਹੀ ਇਹਦੇ ਆਲੇ ਦੁਆਲੇ ਵਸੀਆਂ ਹੋਈਆਂ ਕਲੋਨੀਆਂ ਨੂੰ ਕੋਈ ਖਤਰਾ ਹੈਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਆਫਟਰਨੂਨ, ਨਮਸਕਾਰ, ਆਦਾਬ। ਮੈਨੂੰ ਹੁਣੇ-ਹੁਣੇ ਕਿਸੇ ਦਾ ਪਤਾ ਲੱਗਿਆ ਕਿ ਅਰਬਨ ਅਸਟੇਟ 2 ਦੇ ਵਿੱਚ ਕੋਈ ਬਜ਼ੁਰਗ ਰਹਿੰਦੇ ਨੇ ਤੇ ਉਹਨਾਂ ਦੇ ਪਰਿਵਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਣੀ ਬਹੁਤ ਛੱਡਿਆ ਗਿਆ ਹੈ ਤੇ ਉਹਨਾਂ ਨੇ ਇਹ ਸਮਝ ਲਿਆ ਕਿ ਉਹ ਜਿਹੜਾ ਪਾਣੀ ਛੱਡਿਆ ਗਿਆ ਹੈ ਔਰ ਉਹਨਾਂ ਕਿਹਾ ਕਿ ਪਟਿਆਲੇ ਨੂੰ ਖਤਰਾ ਪੈਦਾ ਹੋ ਗਿਆ। ਕਿਸੇ ਨੇ ਉਹਨਾਂ ਨੂੰ ਦੱਸਿਆ ਔਰ ਉਸ ਬਜ਼ੁਰਗ ਨੂੰ, ਉਸ ਪਰਿਵਾਰ ਨੂੰ ਹਸਪੀਟਲ ਐਡਮਿਟ ਕਰਾਉਣਾ ਪੈ ਗਿਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਅਨਆਥੈਂਟਿਕ ਸੋਰਸ ਤੋਂ ਜਾਂ ਟੈਲੀਫੋਨ ਤੇ ਆਈ ਖਬਰ ਨੂੰ, ਇੱਕ ਦੂਜੇ ਦੇ ਮੂੰਹ ਤੋਂ ਆਈ ਖਬਰ ਨੂੰ ਅੱਗੇ ਨਾ ਫੈਲਾਓ, ਇਹ ਅਫਵਾਹਾਂ ਨੇ। ਪ੍ਰਸ਼ਾਸਨ ਨੇ ਤੁਹਾਨੂੰ ਟੈਲੀਫੋਨ ਨੰਬਰ ਦਿੱਤੇ ਹੋਏ ਆ, ਉਹਨਾਂ ਤੇ ਕਰੋ, ਤੇ ਜਾਂ ਫਿਰ ਅਸੀਂ ਤੁਹਾਨੂੰ ਇਹ ਗਰੁੱਪਾਂ ਦੇ ਵਿੱਚ ਪਾ ਰਹੇ ਹਾਂ, ਇਹ ਪ੍ਰਸ਼ਾਸਨ ਤੋਂ ਹੀ ਆ ਰਹੀ ਖਬਰ ਹੈ ਤੇ ਸਾਡੇ ਕੋਲੇ ਡਾਇਰੈਕਟ ਸੋਰਸਸ ਤੋਂ ਵੀ ਅਸੀਂ ਆਪਣੇ ਖਬਰ ਲੈ ਰਹੇ ਹਾਂ। ਜਿਵੇਂ ਖਾਸ ਤੌਰ ਤੇ ਅਸੀਂ ਦੌਲਤਪੁਰ ਤੋਂ ਤੁਹਾਨੂੰ ਦੱਸ ਰਹੇ ਹਾਂ ਕਿ ਦੌਲਤਪੁਰ ਪਾਣੀ, ਨਦੀ ਦਾ ਪਾਣੀ ਕਿੰਨਾ ਆ ਰਿਹਾ। ਸੋ ਪਹਿਲੀ ਗੱਲ ਤਾਂ ਇਹ ਤਸੱਲੀ ਕਰ ਲਵੋ ਕਿ ਪਟਿਆਲੇ ਸ਼ਹਿਰ ਨੂੰ ਕਿਸੇ ਵੀ ਡੈਮ ਚੋਂ ਛੱਡੇ ਜਾਂਦੇ ਪਾਣੀ ਦਾ ਜਾਂ ਘੱਗਰ ਵਿੱਚ ਵਧੇ ਪਾਣੀ ਦਾ ਸ਼ਹਿਰ ਨੂੰ ਕੋਈ ਖਤਰਾ ਨਹੀਂ, ਨਾ ਹੀ ਇਹਦੇ ਆਲੇ ਦੁਆਲੇ ਵਸੀਆਂ ਹੋਈਆਂ ਕਲੋਨੀਆਂ ਨੂੰ ਕੋਈ ਖਤਰਾ ਹੈਗਾ। ਪਹਿਲੀ ਗੱਲ। ਦੂਸਰੀ ਗੱਲ ਕਿ ਪਟਿਆਲੇ ਦੇ ਵਿੱਚ ਇਸ ਵਕਤ ਜਿਹੜਾ ਨਦੀ ਦੇ ਵਿੱਚ ਪਾਣੀ ਆ, ਉਹ ਮਸਾਂ ਮਸਾਂ 3 ਕੁ ਫੁੱਟ ਜਿਹੜਾ ਉਹ ਚੱਲਦਾ ਪਿਆ ਦੌਲਤਪੁਰ ਦੇ ਕੋਲੇ, ਤੇ ਉੱਥੋਂ ਹੀ ਪਤਾ ਲੱਗਦਾ ਕਿ ਪਟਿਆਲੇ ਵਿੱਚ ਪਾਣੀ ਨਦੀ ਵਿੱਚ ਕਿੰਨਾ ਆ ਰਿਹਾ। ਸਾਡੇ ਇੱਥੇ ਲੋਕਲ ਬਿਲਕੁਲ ਮੀਂਹ ਨਹੀਂ ਪੈ ਰਿਹਾ। ਉੱਪਰਲੇ ਪਾਸੇ ਵੀ ਭਾਖੜਾ ਜਿਹੜੀ ਆਪਣੇ ਕੋਲੇ ਰਾਜਪੁਰੇ ਕੋਲੇ ਲੰਘਦੀ ਹੈ ਨਰਵਾਣਾ ਬਰਾਂਚ, ਉਹਦੇ ਵੀ ਉੱਪਰਲੇ ਪਾਸੇ ਚੁੰਨੀ ਵਾਲੇ ਪਾਸੇ ਕਿਸੇ ਕਿਸਮ ਦਾ ਮੀਂਹ ਇੰਨਾ ਨਹੀਂ ਪਿਆ ਕਿ ਉਹ ਸਾਨੂੰ ਪਟਿਆਲੇ ਦੇ ਵਿੱਚ ਮੀਂਹ ਆ ਜਾਵੇ। ਦੂਸਰੀ ਗੱਲ ਇੱਕ ਹੋਰ ਕਿ ਤੁਹਾਨੂੰ ਘਬਰਾਉਣ ਦੀ ਲੋੜ ਇਸ ਕਰਕੇ ਨਹੀਂ, ਤੁਸੀਂ ਆਪ ਵੀ ਜੱਜ ਕਰ ਸਕਦੇ ਹੋ ਕਿ ਪਟਿਆਲੇ ਨੂੰ ਖਤਰਾ ਪੈਦਾ ਹੋ ਗਿਆ, ਹੋ ਸਕਦਾ ਕਿ ਨਹੀਂ। ਖਾਸ ਤੌਰ ਤੇ ਜਿਹੜੇ ਨਦੀ ਦੇ ਬਾਹਰਲੇ ਪਾਸੇ ਜਿਹੜੀਆਂ ਕਲੋਨੀਆਂ ਨੇ, ਜਿਹਦੇ ਵਿੱਚ ਸ਼ਾਂਤੀ ਨਗਰ ਹੈ, ਅਰਬਨ ਅਸਟੇਟ 1, ਫੇਜ਼ 2, 3, ਹਾਂਜੀ, ਇਹਦੇ ਨਾਲ ਅਗਲੇ ਪਾਸੇ ਚੌਰਾ ਆ ਜਾਂਦਾ ਹੈ, ਗੋਬਿੰਦ ਬਾਗ ਆ ਜਾਂਦਾ ਹੈ, ਫਰੈਂਡਸ ਕਲੋਨੀ ਹੈ, ਬਹੁਤ ਸਾਰੇ ਬੱਸ ਸਟੈਂਡ ਹੈ, ਇੱਕ ਹਸਪੀਟਲ ਹੈ ਇੱਥੇ, ਪਾਰਕ ਹਸਪੀਟਲ ਹੈ, ਫਿਰ ਅੱਗੇ ਸਕੂਲ ਆ ਜਾਂਦੇ ਆ, ਉਹਦੇ ਵਿੱਚੋਂ ਫਿਰ ਚੌਰਾ ਆ ਜਾਂਦਾ ਅੱਗੇ।
ਜਦੋਂ ਲੋਕਲ ਤੁਹਾਡੇ ਕੋਲੇ ਬਹੁਤ ਮੀਂਹ ਪੈ ਜਾਵੇ ਤੇ ਤੁਹਾਡੀਆਂ ਗਲੀਆਂ ਦੇ ਵਿੱਚ ਬਹੁਤ ਸਾਰਾ ਪਾਣੀ ਇਕੱਠਾ ਹੋ ਜਾਵੇ, ਉਹ ਪਾਣੀ ਨਦੀ ਨਾ ਖਿੱਚਦੀ ਹੋਵੇ ਤੇ ਇਹ ਵੀ ਤੁਹਾਨੂੰ ਪਤਾ ਲੱਗੇ ਕਿ ਉੱਪਰਲੇ ਪਾਸੇ, ਭਾਵ ਕਿ ਚੁੰਨੀ ਵਾਲੇ ਪਾਸੇ, ਰਾਜਪੁਰੇ ਵਾਲੇ ਪਾਸੇ ਬਹੁਤ ਤੇਜ਼ ਮੀਂਹ ਪੈ ਰਿਹਾ, ਤਾਂ ਫਿਰ ਤੁਸੀਂ ਥੋੜ੍ਹਾ ਜਿਹਾ ਅਲਰਟ ਹੋ ਸਕਦੇ ਹੋ। ਤੁਹਾਨੂੰ ਪ੍ਰਸ਼ਾਸਨ ਉਸ ਤੋਂ ਪਹਿਲਾਂ ਪਹਿਲਾਂ ਦੱਸੇਗਾ। ਜੇ ਆਪਣੇ ਵੇਖੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਬਿਲਕੁਲ ਮੀਂਹ ਨਹੀਂ ਪਿਆ, ਧੁੱਪ ਲੱਗੀ ਹੋਈ ਹੈ, ਨਦੀ ਦੇ ਵਿੱਚ ਪਾਣੀ 3 ਫੁੱਟ ਚੱਲਦਾ ਪਿਆ, ਤਾਂ ਫਿਰ ਸਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਸੋ ਇਸ ਕਰਕੇ ਅਫਵਾਹਾਂ ਨੂੰ ਨਾ ਫੈਲਾਓ। ਪ੍ਰਸ਼ਾਸਨ ਨੂੰ ਵੀ ਇਹਦੇ 'ਚ ਪਰੇਸ਼ਾਨੀ ਹੁੰਦੀ ਹੈ ਕਿਉਂਕਿ ਵਾਰ-ਵਾਰ ਉਹਨਾਂ ਨੂੰ ਲੋਕ ਤੰਗ ਕਰਦੇ ਆ। ਸੋ ਆਪਣੇ ਜਿਹੜੀਆਂ ਅੱਜ ਕੱਲ੍ਹ ਸਿੱਲੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਧੁੱਪ ਲਵਾਓ। ਧੁੱਪ ਨਿਕਲੀ ਹੋਈ ਆ ਬਾਹਰ, ਬਹੁਤ ਵਧੀਆ। ਘਰਾਂ ਨੂੰ ਅੰਦਰਾਂ ਨੂੰ ਧੁੱਪ ਲਵਾ ਲਵੋ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਅਗਲੇ ਦਿਨ ਫੇਰ ਬਾਰਿਸ਼ ਜਿਹੜੀ ਆ ਹੋ ਸਕਦੀ ਹੈ। ਸੰਭਾਵਨਾ ਇਸ ਤਰ੍ਹਾਂ ਦੀ ਹੈ ਕਿ ਬਾਰਿਸ਼ ਹੋਏਗੀ ਔਰ ਕਈ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੈ। ਸਾਰੇ ਹੀ ਪੰਜਾਬ ਨੂੰ ਜਿਹੜਾ ਉਹ ਫਲੱਡ ਅਫੈਕਟਡ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਗਿਆ ਹੋਇਆ। ਸੋ ਬੇਨਤੀ ਹੈ ਕਿ ਵਾਰ-ਵਾਰ ਤੁਸੀਂ ਫੋਨ ਵੀ ਨਾ ਇੱਕ ਦੂਜੇ ਨੂੰ ਕਰੋ। ਇਹ ਸਾਈਟ ਜਿਹੜੀ ਤੁਹਾਡੇ ਕੋਲੇ ਅਸੀਂ ਦੱਸ ਰਹੇ ਹਾਂ, ਇਸ ਗਰੁੱਪ ਦੇ ਵਿੱਚ ਇਹ ਲੋਕ ਵੇਖ ਸਕਦੇ ਆ। ਬਹੁਤ ਮਜਬੂਰੀ ਹੋਵੇ ਤਾਂ ਤੁਸੀਂ ਜਿਹੜੇ ਟੈਲੀਫੋਨ ਨੰਬਰ ਦਿੱਤੇ ਹੋਏ ਆ ਉਹਨਾਂ ਦੇ ਉੱਤੇ ਫੋਨ ਕਰੋ, ਤੁਹਾਨੂੰ ਜਾਣਕਾਰੀ ਮਿਲ ਜਾਏਗੀ। ਘਬਰਾਉਣ ਦੀ ਕੋਈ ਲੋੜ ਨਹੀਂ। ਸਾਰਿਆਂ ਲਈ ਸਾਡੀਆਂ ਸ਼ੁਭ ਇੱਛਾਵਾਂ। ਮੌਜਾਂ ਕਰੋ, ਖੀਰ ਪੂੜੇ ਬਣਾਓ, ਖਾਓ ਪੀਓ, ਹੱਸੋ ਖੇਡੋ ਤੇ ਬਾਕੀ ਪੰਜਾਬ ਦੀ, ਬਾਕੀ ਹਿੰਦੁਸਤਾਨ ਦੀ ਮਨੁੱਖਤਾ ਦੇ ਲਈ ਦੁਆ ਕਰੋ ਕਿ ਉਹ ਪ੍ਰਮਾਤਮਾ ਉਹਨਾਂ ਨੂੰ ਇਸ ਮੌਕੇ ਤੁਸੀਂ ਜਿਹੜਾ ਉਹ ਸੁਰੱਖਿਅਤ ਕਰੋ, ਇਸ ਮੁਸੀਬਤ ਦੇ ਵਿੱਚ ਕੱਢੋ। ਪਹਾੜਾਂ ਦੇ ਵਿੱਚ ਬੈਠੇ ਲੋਕਾਂ ਦੀ ਬੜੀ ਬਰਬਾਦੀ ਹੋਈ ਹੈ। ਦੁਆਵਾਂ ਜਿਹੜੀਆਂ ਨੇ ਉਹ ਅਸਰ ਕਰਦੀਆਂ ਨੇ। ਆਓ ਦੁਆ ਕਰੀਏ ਕਿ ਆਪਾਂ ਇਸ ਸਾਰੇ ਸੰਕਟ ਵਿੱਚੋਂ ਦੇਸ਼ ਨੂੰ, ਮਨੁੱਖਤਾ ਨੂੰ ਕੱਢ ਸਕੀਏ। ਮੈਨੂੰ ਹੁਣੇ-ਹੁਣੇ ਕਿਸੇ ਦਾ ਪਤਾ ਲੱਗਿਆ ਕਿ ਅਰਬਨ ਅਸਟੇਟ 2 ਦੇ ਵਿੱਚ ਕੋਈ ਬਜ਼ੁਰਗ ਰਹਿੰਦੇ ਨੇ ਤੇ ਉਹਨਾਂ ਦੇ ਪਰਿਵਾਰ ਨੂੰ ਇਹ ਪਤਾ ਲੱਗਿਆ ਕਿ ਪਾਣੀ ਬਹੁਤ ਛੱਡਿਆ ਗਿਆ ਹੈ ਤੇ ਉਹਨਾਂ ਨੇ ਇਹ ਸਮਝ ਲਿਆ ਕਿ ਉਹ ਜਿਹੜਾ ਪਾਣੀ ਛੱਡਿਆ ਗਿਆ ਹੈ ਔਰ ਉਹਨਾਂ ਕਿਹਾ ਕਿ ਪਟਿਆਲੇ ਨੂੰ ਖਤਰਾ ਪੈਦਾ ਹੋ ਗਿਆ। ਕਿਸੇ ਨੇ ਉਹਨਾਂ ਨੂੰ ਦੱਸਿਆ ਔਰ ਉਸ ਬਜ਼ੁਰਗ ਨੂੰ, ਉਸ ਪਰਿਵਾਰ ਨੂੰ ਹਸਪੀਟਲ ਐਡਮਿਟ ਕਰਾਉਣਾ ਪੈ ਗਿਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਅਨਆਥੈਂਟਿਕ ਸੋਰਸ ਤੋਂ ਜਾਂ ਟੈਲੀਫੋਨ ਤੇ ਆਈ ਖਬਰ ਨੂੰ, ਇੱਕ ਦੂਜੇ ਦੇ ਮੂੰਹ ਤੋਂ ਆਈ ਖਬਰ ਨੂੰ ਅੱਗੇ ਨਾ ਫੈਲਾਓ। ਇਹ ਅਫਵਾਹਾਂ ਨੇ। ਪ੍ਰਸ਼ਾਸਨ ਨੇ ਤੁਹਾਨੂੰ ਟੈਲੀਫੋਨ ਨੰਬਰ ਦਿੱਤੇ ਹੋਏ ਆ, ਉਹਨਾਂ ਤੇ ਕਰੋ ਤੇ ਜਾਂ ਫਿਰ ਅਸੀਂ ਤੁਹਾਨੂੰ ਇਹ ਗਰੁੱਪਾਂ ਦੇ ਵਿੱਚ ਪਾ ਰਹੇ ਹਾਂ, ਇਹ ਪ੍ਰਸ਼ਾਸਨ ਤੋਂ ਹੀ ਆ ਰਹੀ ਖਬਰ ਹੈ ਤੇ ਸਾਡੇ ਕੋਲੇ ਡਾਇਰੈਕਟ ਸੋਰਸਸ ਤੋਂ ਵੀ ਅਸੀਂ ਆਪਣੇ ਖਬਰ ਲੈ ਰਹੇ ਹਾਂ। ਜਿਵੇਂ ਖਾਸ ਤੌਰ ਤੇ ਅਸੀਂ ਦੌਲਤਪੁਰ ਤੋਂ ਤੁਹਾਨੂੰ ਦੱਸ ਰਹੇ ਹਾਂ ਕਿ ਦੌਲਤਪੁਰ ਪਾਣੀ, ਨਦੀ ਦਾ ਪਾਣੀ ਕਿੰਨਾ ਆ ਰਿਹਾ। ਸੋ ਪਹਿਲੀ ਗੱਲ ਤਾਂ ਇਹ ਤਸੱਲੀ ਕਰ ਲਵੋ ਕਿ ਪਟਿਆਲੇ ਸ਼ਹਿਰ ਨੂੰ ਕਿਸੇ ਵੀ ਡੈਮ ਚੋਂ ਛੱਡੇ ਜਾਂਦੇ ਪਾਣੀ ਦਾ ਜਾਂ ਘੱਗਰ ਵਿੱਚ ਵਧੇ ਪਾਣੀ ਦਾ ਸ਼ਹਿਰ ਨੂੰ ਕੋਈ ਖਤਰਾ ਨਹੀਂ, ਨਾ ਹੀ ਇਹਦੇ ਆਲੇ ਦੁਆਲੇ ਵਸੀਆਂ ਹੋਈਆਂ ਕਲੋਨੀਆਂ ਨੂੰ ਕੋਈ ਖਤਰਾ ਹੈਗਾ। ਪਹਿਲੀ ਗੱਲ। ਦੂਸਰੀ ਗੱਲ, ਕਿ ਪਟਿਆਲੇ ਦੇ ਵਿੱਚ ਇਸ ਵਕਤ ਜਿਹੜਾ ਨਦੀ ਦੇ ਵਿੱਚ ਪਾਣੀ ਆ, ਉਹ ਮਸਾਂ ਮਸਾਂ 3 ਕੁ ਫੁੱਟ ਜਿਹੜਾ ਉਹ ਚੱਲਦਾ ਪਿਆ ਦੌਲਤਪੁਰ ਦੇ ਕੋਲੇ, ਤੇ ਉੱਥੋਂ ਹੀ ਪਤਾ ਲੱਗਦਾ ਕਿ ਪਟਿਆਲੇ ਵਿੱਚ ਪਾਣੀ ਨਦੀ ਵਿੱਚ ਕਿੰਨਾ ਆ ਰਿਹਾ। ਸਾਡੇ ਇੱਥੇ ਲੋਕਲ ਬਿਲਕੁਲ ਮੀਂਹ ਨਹੀਂ ਪੈ ਰਿਹਾ। ਉੱਪਰਲੇ ਪਾਸੇ ਵੀ ਭਾਖੜਾ ਜਿਹੜੀ ਆਪਣੇ ਕੋਲੇ ਰਾਜਪੁਰੇ ਕੋਲੇ ਲੰਘਦੀ ਆ ਨਰਵਾਣਾ ਬਰਾਂਚ, ਉਹਦੇ ਵੀ ਉੱਪਰਲੇ ਪਾਸੇ ਚੁੰਨੀ ਵਾਲੇ ਪਾਸੇ ਕਿਸੇ ਕਿਸਮ ਦਾ ਮੀਂਹ ਇੰਨਾ ਨਹੀਂ ਪਿਆ ਕਿ ਉਹ ਸਾਨੂੰ ਪਟਿਆਲੇ ਦੇ ਵਿੱਚ ਮੀਂਹ ਆ ਜਾਵੇ। ਦੂਸਰੀ ਗੱਲ ਇੱਕ ਹੋਰ ਕਿ ਤੁਹਾਨੂੰ ਘਬਰਾਉਣ ਦੀ ਲੋੜ ਇਸ ਕਰਕੇ ਨਹੀਂ, ਤੁਸੀਂ ਆਪ ਵੀ ਜੱਜ ਕਰ ਸਕਦੇ ਹੋ ਕਿ ਪਟਿਆਲੇ ਨੂੰ ਖਤਰਾ ਪੈਦਾ ਹੋ ਗਿਆ, ਹੋ ਸਕਦਾ ਕਿ ਨਹੀਂ। ਖਾਸ ਤੌਰ ਤੇ ਜਿਹੜੇ ਨਦੀ ਦੇ ਬਾਹਰਲੇ ਪਾਸੇ ਜਿਹੜੀਆਂ ਕਲੋਨੀਆਂ ਨੇ, ਜਿਹਦੇ ਵਿੱਚ ਸ਼ਾਂਤੀ ਨਗਰ ਹੈ, ਅਰਬਨ ਸਟੇਟ 1, ਫੇਜ਼ 2, 3, ਹਾਂਜੀ, ਇਹਦੇ ਨਾਲ ਅਗਲੇ ਪਾਸੇ ਚੌਰਾ ਆ ਜਾਂਦਾ ਹੈ, ਗੋਬਿੰਦ ਬਾਗ ਆ ਜਾਂਦਾ ਹੈ, ਫਰੈਂਡਸ ਕਲੋਨੀ ਹੈ, ਬਹੁਤ ਸਾਰੇ ਬੱਸ ਸਟੈਂਡ ਹੈ, ਇੱਕ ਹਸਪੀਟਲ ਹੈ ਇੱਥੇ, ਪਾਰਕ ਹਸਪੀਟਲ ਹੈ, ਫਿਰ ਅੱਗੇ ਸਕੂਲ ਆ ਜਾਂਦੇ ਆ, ਉਹਦੇ ਵਿੱਚੋਂ ਫਿਰ ਚੌਰਾ ਆ ਜਾਂਦਾ ਅੱਗੇ। ਜਦੋਂ ਲੋਕਲ ਤੁਹਾਡੇ ਕੋਲੇ ਬਹੁਤ ਮੀਂਹ ਪੈ ਜਾਵੇ ਤੇ ਤੁਹਾਡੀਆਂ ਗਲੀਆਂ ਦੇ ਵਿੱਚ ਬਹੁਤ ਸਾਰਾ ਪਾਣੀ ਇਕੱਠਾ ਹੋ ਜਾਵੇ, ਉਹ ਪਾਣੀ ਨਦੀ ਨਾ ਖਿੱਚਦੀ ਹੋਵੇ, ਤੇ ਇਹ ਵੀ ਤੁਹਾਨੂੰ ਪਤਾ ਲੱਗੇ ਕਿ ਉੱਪਰਲੇ ਪਾਸੇ, ਭਾਵ ਕਿ ਚੁੰਨੀ ਵਾਲੇ ਪਾਸੇ, ਰਾਜਪੁਰੇ ਵਾਲੇ ਪਾਸੇ ਬਹੁਤ ਤੇਜ਼ ਮੀਂਹ ਪੈ ਰਿਹਾ, ਤਾਂ ਫਿਰ ਤੁਸੀਂ ਥੋੜ੍ਹਾ ਜਿਹਾ ਅਲਰਟ ਹੋ ਸਕਦੇ ਹੋ। ਤੁਹਾਨੂੰ ਪ੍ਰਸ਼ਾਸਨ ਉਸ ਤੋਂ ਪਹਿਲਾਂ ਪਹਿਲਾਂ ਦੱਸੇਗਾ। ਜੇ ਆਪਣੇ ਵੇਖੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਬਿਲਕੁਲ ਮੀਂਹ ਨਹੀਂ ਪਿਆ, ਧੁੱਪ ਲੱਗੀ ਹੋਈ ਹੈ, ਨਦੀ ਦੇ ਵਿੱਚ ਪਾਣੀ 3 ਫੁੱਟ ਚੱਲਦਾ ਪਿਆ, ਤਾਂ ਫਿਰ ਸਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਸੋ ਇਸ ਕਰਕੇ ਅਫਵਾਹਾਂ ਨੂੰ ਨਾ ਫੈਲਾਓ। ਪ੍ਰਸ਼ਾਸਨ ਨੂੰ ਵੀ ਇਹਦੇ 'ਚ ਪਰੇਸ਼ਾਨੀ ਹੁੰਦੀ ਹੈ ਕਿਉਂਕਿ ਵਾਰ-ਵਾਰ ਉਹਨਾਂ ਨੂੰ ਲੋਕ ਤੰਗ ਕਰਦੇ ਆ। ਸੋ ਆਪਣੇ ਜਿਹੜੀਆਂ ਅੱਜ ਕੱਲ੍ਹ ਸਿੱਲੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਧੁੱਪ ਲਵਾਓ। ਧੁੱਪ ਨਿਕਲੀ ਹੋਈ ਆ ਬਾਹਰ, ਬਹੁਤ ਵਧੀਆ। ਘਰਾਂ ਨੂੰ ਅੰਦਰਾਂ ਨੂੰ ਧੁੱਪ ਲਵਾ ਲਵੋ, ਕਿਉਂਕਿ ਬਾਰਿਸ਼ ਦਾ ਮੌਸਮ ਹੈ, ਅਗਲੇ ਦਿਨ ਫੇਰ ਬਾਰਿਸ਼ ਜਿਹੜੀ ਆ ਹੋ ਸਕਦੀ ਹੈ। ਸੰਭਾਵਨਾ ਇਸ ਤਰ੍ਹਾਂ ਦੀ ਹੈ ਕਿ ਬਾਰਿਸ਼ ਹੋਏਗੀ ਔਰ ਕਈ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੈ। ਸਾਰੇ ਹੀ ਪੰਜਾਬ ਨੂੰ ਜਿਹੜਾ ਉਹ ਫਲੱਡ ਅਫੈਕਟਡ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਗਿਆ ਹੋਇਆ। ਸੋ ਬੇਨਤੀ ਹੈ ਕਿ ਵਾਰ-ਵਾਰ ਤੁਸੀਂ ਫੋਨ ਵੀ ਨਾ ਇੱਕ ਦੂਜੇ ਨੂੰ ਕਰੋ। ਇਹ ਸਾਈਟ ਜਿਹੜੀ ਤੁਹਾਡੇ ਕੋਲੇ ਅਸੀਂ ਦੱਸ ਰਹੇ ਹਾਂ, ਇਸ ਗਰੁੱਪ ਦੇ ਵਿੱਚ ਇਹ ਲੋਕ ਵੇਖ ਸਕਦੇ ਆ। ਬਹੁਤ ਮਜਬੂਰੀ ਹੋਵੇ ਤਾਂ ਤੁਸੀਂ ਜਿਹੜੇ ਟੈਲੀਫੋਨ ਨੰਬਰ ਦਿੱਤੇ ਹੋਏ ਆ ਉਹਨਾਂ ਦੇ ਉੱਤੇ ਫੋਨ ਕਰੋ, ਤੁਹਾਨੂੰ ਜਾਣਕਾਰੀ ਮਿਲ ਜਾਏਗੀ। ਘਬਰਾਉਣ ਦੀ ਕੋਈ ਲੋੜ ਨਹੀਂ। ਸਾਰਿਆਂ ਲਈ ਸਾਡੀਆਂ ਸ਼ੁਭ ਇੱਛਾਵਾਂ। ਮੌਜਾਂ ਕਰੋ, ਖੀਰ ਪੂੜੇ ਬਣਾਓ, ਖਾਓ ਪੀਓ, ਹੱਸੋ ਖੇਡੋ ਤੇ ਬਾਕੀ ਪੰਜਾਬ ਦੀ, ਬਾਕੀ ਹਿੰਦੁਸਤਾਨ ਦੀ ਮਨੁੱਖਤਾ ਦੇ ਲਈ ਦੁਆ ਕਰੋ ਕਿ ਉਹ ਪ੍ਰਮਾਤਮਾ ਉਹਨਾਂ ਨੂੰ ਇਸ ਮੌਕੇ ਤੁਸੀਂ ਜਿਹੜਾ ਉਹ ਸੁਰੱਖਿਅਤ ਕਰੋ, ਇਸ ਮੁਸੀਬਤ ਦੇ ਵਿੱਚ ਕੱਢੋ। ਪਹਾੜਾਂ ਦੇ ਵਿੱਚ ਬੈਠੇ ਲੋਕਾਂ ਦੀ ਬੜੀ ਬਰਬਾਦੀ ਹੋਈ ਹੈ। ਦੁਆਵਾਂ ਜਿਹੜੀਆਂ ਨੇ ਉਹ ਅਸਰ ਕਰਦੀਆਂ ਨੇ। ਆਓ ਦੁਆ ਕਰੀਏ ਕਿ ਆਪਾਂ ਇਸ ਸਾਰੇ ਸੰਕਟ ਵਿੱਚੋਂ ਦੇਸ਼ ਨੂੰ, ਮਨੁੱਖਤਾ ਨੂੰ ਕੱਢ ਸਕੀਏ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।